ਲਓ ਵੀ ਬਹਿ ਗਏ ਗੱਡੀ ਦੇ ਵਿੱਚ, ਸਵਾਦ ਹੀ ਆਈ ਜਾਂਦਾ, ਨਜ਼ਾਰਾ ਹੀ ਬੜਾ ਆਉਂਦਾ। Jagraon ਮੇਲਾ ਲੱਗਾ ਹੋਇਆ ਬਾਈ, ਸ਼ਹਿਰ ਦੇ ਵਿੱਚ ਮੇਲਾ ਲੱਗਿਆ ਹੋਇਆ, ਬੜਾ ਸਵਾਦ ਆਉਂਦਾ ਬਈ ਯਾਰ। ਆਪਣੇ ਜ਼ਿਆਦਾਤਰ ਜਲੰਧਰ ਵੰਡਰਲੈਂਡ ਦੇ ਵਿੱਚ ਆ ਇਹ, ਉੱਥੇ ਨੇ ਇਹ ਜ਼ਿਆਦਾਤਰ, ਜਾਂ F2 race ਦੇ ਵਿੱਚ ਹੋ ਸਕਦੀਆਂ ਨੇ ਜਿਹੜੀਆਂ ਲੁਧਿਆਣੇ ਦੇ ਵਿੱਚ ਆ, ਤੇ ਪਰ ਇਹ jagraon ਦੇ ਵਿੱਚ ਵੀ ਲੱਗਿਆ ਹੋਇਆ ਵਾ, ਗੱਡੀਆਂ ਭਜਾ ਸਕਦੇ ਆ।
ਰੇਸ ਨੱਪ।
ਕਹਿੰਦਾ ਗੱਡੀ ਚਲਾਉਣ ਦੀ ਬਾਈ ਬਾਹਲਾ ਹੀ ਸਵਾਦ ਜਿਹਾ ਆਉਂਦਾ ਬਾਈ ਮਿੱਤਰੋ, ਸਿਰਾ ਹੀ ਲੱਗਿਆ ਪਿਆ ਯਾਰ, ਕਿਆ ਬਾਤਾਂ ਹੀ ਆ। ਮੇਲਾ ਆਪਣੇ ਜਗਰਾਵਾਂ ਵਿੱਚ ਲੱਗਿਆ ਹੋਇਆ, ਜਗਰਾਵਾਂ ਸ਼ਹਿਰ ਦੇ ਵਿੱਚ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਸ਼ਹਿਰ ਪੈਂਦਾ ਹੈ, ਤਹਿਸੀਲ jagraon.
ਵਿੱਚ ਕਿਉਂ ਮਾਰਦਾ, ਪਰੇ ਲੈ ਕੇ ਜਾ।
ਮੋਗੇ ਨੂੰ ਜਦੋਂ ਆਪਾਂ ਜਾਂਦੇ ਹਾਂ ਨਾ ਲੁਧਿਆਣੇ ਤੋਂ, ਉਹ ਰੋਡ ਦੇ ਉੱਤੇ ਆਉਂਦਾ ਇਹ। ਇਹ ਜ਼ਿਆਦਾਤਰ ਗੱਡੀਆਂ ਆਪਣੇ ਵੰਡਰਲੈਂਡ, ਜਲੰਧਰ ਵੰਡਰਲੈਂਡ 'ਤੇ, ਜਾਂ ਮੰਨ ਲਾ ਵੀ ਜਿੱਥੇ ਆਪਣੇ ਹੋਰ ਵਾਟਰ ਸਪਲਾਈ ਵਾਲੇ ਹੁੰਦੇ ਆ, ਜਿਵੇਂ ਖੇਡਣ ਵਾਲੇ ਖਿਡੌਣੇ ਉੱਥੇ ਹੁੰਦੇ ਨਾ, ਜਿਵੇਂ ਆਪਣੇ ਵੰਡਰਲੈਂਡ ਆ, ਸਵਿਮਿੰਗ ਪੂਲ ਬਣਿਆ ਹੋਇਆ, ਨਹਾਉਣ ਨੂੰ ਬਣਿਆ ਹੋਇਆ ਅਤੇ ਖੇਡਾਂ ਵਾਲਾ, ਜੰਡੋਲਾਂ ਵਾਲਾ, ਉਸ ਤਰ੍ਹਾਂ ਉੱਥੇ ਇਹ ਉੱਥੇ ਹੁੰਦਾ, ਮੇਰਾ ਮਤਲਬ ਕਹਿਣ ਦਾ ਮਤਲਬ ਉੱਥੇ ਹੁੰਦਾ ਬਾਈ ਚੀਜ਼ਾਂ ਖੇਡਣ ਵਾਲੀਆਂ, ਕਾਰਾਂ ਵਾਲੀਆਂ, ਆਹ ਜਿਹੜੀਆਂ ਲਾਈਟ 'ਤੇ ਚੱਲਦੀਆਂ ਨੇ।
ਓ ਇੱਧਰ ਰੱਖ।
70 ਰੁਪਏ ਟਿਕਟ ਆ ਇਹਨਾਂ ਦੀ ਇੱਕ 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 ਬੰਦੇ ਦੀ, ਜਿਹੜੇ ਮਰਜ਼ੀ ਝੂਲੇ ਜਾ ਲਓ, 70-70 ਰੁਪਏ ਟਿਕਟ ਆ। ਇਕੱਲੇ ਉਹ ਨਿਸ਼ਾਨੇ ਲਾਉਣ ਵਾਲਾ ਹੀ ਜਾਣੀ ਕਿ 50 ਰੁਪਈਏ ਦੇ ਵਿੱਚ 10 ਦਿੰਦੇ ਆ। ਅਤੇ ਰੇਟ ਬਾਹਲਾ ਬਾਹਲਾ ਹਾਈ ਆ, ਰੇਟ ਬਾਹਲਾ ਜ਼ਿਆਦਾ ਹਾਈ ਆ, ਲੋਕ ਥੋੜ੍ਹੇ ਘੱਟ ਆਉਂਦੇ ਆ। ਇਹਨਾਂ ਨੂੰ ਨਾ ਰੇਟ ਥੋੜ੍ਹਾ ਬਈ ਘਟਾਉਣਾ ਚਾਹੀਦਾ, 30-40 ਕੁ ਰੁਪਈਏ, 20 ਕੁ ਰੁਪਈਏ ਰੱਖਣੇ ਚਾਹੀਦੇ ਆ, ਕਿਉਂਕਿ ਮੈਂਬਰ ਆਪਣੇ ਹਰੇਕ ਦਾ ਇੱਧਰ ਵੱਧ ਹੀ ਹੁੰਦੇ ਨੇ ਹਰੇਕ ਘਰ ਦੇ ਵਿੱਚ, ਅਤੇ ਕਿੰਨੇ ਕਿੰਨੇ ਆਉਣਗੇ। ਹੁਣ ਜ਼ਿਆਦਾਤਰ ਲੋਕ ਅਸੀਂ ਇੱਥੇ ਆ ਕੇ ਦੇਖਿਆ ਵੀ ਦੇਖ ਦੇਖ ਕੇ ਮੁੜੀ ਜਾਂਦੇ ਆ। ਇਕੱਲੀ ਐਂਟਰੀ ਵੀ ਵੀਰੇ 20 ਰੁਪਈਏ ਪਰ ਪਰਸਨ ਅਲੱਗ ਆ, 20 ਰੁਪਈਏ ਐਂਟਰ ਹੋਣ ਦੇ ਅਲੱਗ ਲੈਂਦੇ ਆ ਪਰ ਪਰਸਨ ਦੇ ਹਿਸਾਬ ਨਾਲ, ਪਰ ਬੰਦੇ ਦੇ ਹਿਸਾਬ ਨਾਲ। ਜੇ ਮੰਨ ਲਓ ਪੰਜ ਪੰਜ ਜਣੇ ਹੋਏ ਤਾਂ 100 ਰੁਪਈਆ ਤਾਂ ਉਹ ਬੰਦੇ ਦਾ ਉਹ ਗਿਆ ਹੈ ਨਾ। ਉਹ ਚੀਜ਼ ਦਾ ਬਹੁਤ ਹੈਗਾ ਕਰਨਾ ਹੈ ਨਾ, ਇਹਦਾ ਮਤਲਬ ਮੇਰਾ ਇਹ ਵੀ ਥੋੜ੍ਹਾ ਘੱਟ ਰੱਖਣਾ ਚਾਹੀਦਾ ਰੇਟ, 20 ਕੁ ਰੁਪਈਏ, 30 ਰੁਪਈਏ ਹੋਣੇ ਚਾਹੀਦੇ ਆ ਪਰ ਪਰਸਨ ਦੇ ਹਿਸਾਬ ਨਾਲ। ਫਿਰ ਸਾਰੇ ਬੰਦੇ ਬਈ ਹਰੇਕ ਝੂਲੇ ਦੇ ਵਿੱਚ ਨਾਲੇ ਬਈ ਚੜ੍ਹ ਵੀ ਜਾਂਦੇ, ਹਰੇਕ ਹਰੇਕ ਝੂਲੇ ਵਿੱਚ ਚਲੇ ਜਾਂਦੇ, ਨਜ਼ਾਰਾ ਲੈ ਲੈਂਦੇ ਨੇ।
ਅਮਰੀਕਨ ਗੁੱਟਾ, ਯਾਨੀ ਕਿ ਅਮਰੀਕਾ ਦੀ ਛੱਲੀ। ਇਹ jagraon ਦਾ mela ਲੱਗਿਆ ਹੋਇਆ, ਉੱਥੇ ਆਹ ਸਟਾਲਾਂ ਵਗੈਰਾ ਲੱਗੀਆਂ ਹੋਈਆਂ ਕੱਪੜਿਆਂ ਦੀਆਂ। ਫਿਰ ਗਾਂਹ ਜਾ ਕੇ ਪੀਂਘਾਂ ਵਗੈਰਾ, ਟੰਡੋਲਾ, ਵਿੱਚ ਖਾਣ ਪੀਣ ਦਾ ਪੀਜ਼ਾ ਹੱਟ, ਸਪਰਿੰਗ ਰੋਲ, ਸਾਰਾ ਕੁਝ ਲੱਗਿਆ ਹੋਇਆ ਫਾਸਟ ਫੂਡ ਦੇ ਵਿੱਚ। ਫਿਰ ਉਹ ਗਾਹਾਂ ਨੱਚਣ ਟੱਪਣ ਜਿਹੇ ਵਾਲੇ ਲੱਗੇ ਹੋਏ ਵਿੱਚ, ਆਹ ਵਿੱਚ ਭੂਤ ਬੰਗਲਾ, ਆਹ ਵਿੱਚ ਹੀ ਭੂਤ ਬੰਗਲਾ, ਆਹ ਜੰਪਿੰਗ ਪਾਪਿੰਗ ਵਾਲੇ। ਇਹ 18 ਤਰੀਕ ਨੂੰ ਮੇਲਾ ਚੱਲ ਪਿਆ ਸੀ jagraon ਦੇ ਵਿੱਚ, ਤੇ ਬਹੁਤ ਘੱਟ ਹੁੰਦੇ ਆ ਸ਼ਾਮ ਦੇ ਟਾਈਮ, ਦੁਪਹਿਰੇ ਜੇ ਬਹੁਤ ਭਰਦਾ ਵਾ, ਤੇ ਜਾਂ 5 ਵਜੇ ਤੋਂ ਬਾਅਦ ਇਕੱਠ ਬੜਾ ਜ਼ਿਆਦਾ ਹੋ ਜਾਂਦਾ ਵਾ। ਝੂਲੇ ਖਾਲੀ ਚੱਲੀ ਜਾਂਦੇ ਆ ਫਿਲਹਾਲ। ਬਾਕੀ ਅੱਜ ਆਹ ਨਿਸ਼ਾਨੇ ਲਾਉਣ ਵਾਲਾ ਲਾ ਜਿੱਥੇ ਲਾਉਣਾ ਓਏ, ਵਾਹ ਗੁਹਾਰਿਆਂ ਦੇ ਲਾ ਉਹਨਾਂ ਦੇ, ਆਹ ਗੁਹਾਰੇ ਲਾ, ਗੁਹਾਰਿਆਂ ਦੇ ਦੇਖ ਕੇ ਲੱਗਦਾ ਹੈ ਨੀਗਾ।
ਨਹੀਂ, ਇੱਕ ਨਹੀਂ ਲੱਗਾ।
ਔਰ ਲੱਗ ਗਿਆ।
ਰਹਿ ਗਿਆ।
10 ਸੀਗੇ 50 ਚ।
ਗ੍ਰੀਨ ਗ੍ਰੀਨ ਨੂੰ ਲਾ ਲਾ।
ਲੱਗਦਾ ਨਹੀਂ ਸਿੱਧਾ ਯਾਰ ਕਿੰਨੇ ਪਏ ਆ।
ਸਾਹਮਣੇ ਤੇਰੇ ਗ੍ਰੀਨ।
ਕਿੰਨੇ ਰਹਿ ਗਏ? ਚੱਕ ਲਾ ਦੇ। ਇੱਥੇ ਤਕਰੀਬਨ ਹਰੇਕ ਦੀ 70 ਰੁਪਈਏ ਆ। ਸ਼ਾਇਦ ਖਣੀ ਤਾਂ ਹੀ ਲੋਕ ਬਹੁਤ ਘੱਟ ਆਉਂਦੇ ਹੋਣਗੇ। ਟਿਕਟ 70, ਕਿਉਂਕਿ ਹਰੇਕ ਦੇ ਘਰੇ ਬਈ 5-4 ਮੈਂਬਰ ਹੁੰਦੇ ਆ। ਜੇ 5-4 ਮੈਂਬਰ ਵੀ ਜੇ ਮੰਨ ਲਓ ਹੁੰਦੇ, ਮੰਨ ਕੇ ਚਲੋ ਵੀ ਆਉਂਦੇ ਆ, ਜੇ ਦੋ ਤਿੰਨ ਝੂਟਿਆਂ ਤੇ ਵੀ ਮੰਨ ਲਓ ਲੈ ਝੂਟੇ ਲੈ ਤਾਂ 5 ਜਾਣੇ ਆ, ਤਾਂ ਬੰਦਾ 1000-1200 ਲੰਘ ਜਾਂਦਾ ਖਾਣ ਪੀਣ ਦਾ। ਤਾਂ ਹੀ ਇੱਥੇ ਘੱਟ ਆਉਂਦੇ ਸੰਗਤ, ਦੇਖਣ ਘੱਟ ਆਉਂਦੇ ਲੋਕ। ਲਓ ਜੀ, ਵੀਡੀਓ ਹੁੰਦੀ ਹੈ ਜੀ ਇੱਥੇ ਸਮਾਪਤ। ਵੀਡੀਓ ਕਰਿਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ। ਜਿਹੜਾ ਵੀਰ ਭਾਈ ਮੇਲਾ ਦੇਖਣਾ ਚਾਹੁੰਦਾ ਤਾਂ ਤੁਸੀਂ jagraon ਸ਼ਹਿਰ ਮੰਡੀ ਦੇ ਵਿੱਚ ਤੁਸੀਂ ਆ ਕੇ ਦੇਖ ਸਕਦੇ ਹੋ।